ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਿੰਦਰਜੀਤ ਸਿੰਘ ਹੈ। ਮੈਂ ਸ਼੍ਰੀ ਆਨੰਦਪੁਰ ਸਾਹਿਬ ਪਾਰਲੀਮੈਂਟਰੀ ਕਨਸਟੀਚੁਐਂਸੀ ਤੋਂ ਇੰਡੀਪੈਂਡੈਂਟ ਚੋਣ ਲੜਨ ਦਾ ਐਲਾਨ ਕਰਦਾ ਜੀ। ਤੇ ਕਰਨਾ ਕੀਤਾ ਇਸ ਕਰਕੇ ਹੈ ਕਿ ਜਿਹੜੇ ਆਮ ਲੋਕਾਂ ਦੇ ਮੁੱਦੇ ਨੇ, ਉਹ ਹੁਣ ਤੱਕ ਕੋਈ ਵੀ ਸਰਕਾਰਾਂ ਉਹਨਾਂ ਨੂੰ ਪਰਪੱਕ ਤੌਰ ਤੇ ਖਤਮ ਨਹੀਂ ਕਰ ਸਕੀਆਂ, ਨਾ ਹੀ ਉਹ ਚਾਹੁੰਦੀਆਂ ਨੇ ਕਿ ਉਹ ਖਤਮ ਕਰਨ। ਜੇ ਕੋਈ ਵੀ ਸਰਕਾਰ ਆਉਂਦੀ ਹੈ, ਇੱਕ ਦੂਜੇ ਤੇ ਠੀਕਰਾ ਭੋਰਦੀ ਹੈ। ਉਹ ਇਸੇ ਹੁਣ ਵੀ ਉਹਨਾਂ ਦੇ ਇਲਜ਼ਾਮਾਂ ਇੱਕ ਦੂਜੇ ਤੇ, ਜਿਵੇਂ ਅਕਾਲੀ ਦਲ ਵਾਲੇ ਬੀਜੇਪੀ ਤੇ, ਕਾਂਗਰਸ ਵਾਲਿਆਂ ਤੇ ਆਪ ਵਾਲੇ ਆਪਸ ਦੇ ਵਿੱਚ ਹੀ ਇਲਜ਼ਾਮ ਕਰ, ਪਰ ਬੇਸਿਕ ਉਹਨਾਂ ਦਾ ਮੁੱਦਾ ਹੋਣਾ ਚਾਹੀਦਾ ਕਿ ਆਮ ਲੋਕਾਂ ਦੀ ਜੋ ਸਰਕਾਰ ਬਣ ਗਈ ਤਾਂ ਆਮ ਲੋਕਾਂ ਦੇ ਵਿਚਰ ਕੇ ਉਹਨਾਂ ਦੇ ਮੁੱਦੇ ਹੱਲ ਕੀਤੇ ਜਾਣ। ਜੇ ਨਹੀਂ ਹੁੰਦੇ ਤਾਂ ਸਾਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਹੱਲ ਕੱਢਣਾ ਚਾਹੀਦਾ। ਉਹ ਨਹੀਂ ਕਰਦੇ ਤੇ ਇਸ ਕਰਕੇ ਮੈਂ independent candidate, as a independent candidate ਆਪਣੇ ਆਪ ਨੂੰ ਲੋਕਾਂ ਦੇ ਵਿੱਚ ਲੈ ਕੇ ਆ ਰਿਹਾ ਕਿ ਮੇਰੀ ਆਵਾਜ਼ ਬਣਨ, ਮੈਨੂੰ ਵੋਟਾਂ ਪਾਉਣ ਤੇ ਮੈਂ ਉਹਨਾਂ ਦੇ ਮੁੱਦਿਆਂ ਦੇ ਲਈ ਆਵਾਜ਼ ਚੱਕ ਸਕਾਂ ਤੇ ਹੱਲ ਕਰ ਸਕਾਂ।
ਤੇ ਕੀ ਏਜੰਡਾ ਜਿਹੜਾ ਹੈਗਾ ਮੇਨਲੀ ਲੈ ਕੇ ਜਾਓਗੇ ਤੁਸੀਂ ਲੋਕਾਂ 'ਚ?
ਮੇਰਾ ਜੀ ਇੱਕ ਤਾਂ ਨਸ਼ਿਆਂ ਦਾ ਜਿਹੜਾ ਕਲੰਕ ਲੱਗਿਆ ਪੰਜਾਬ ਤੇ, ਉਹ ਖਤਮ ਕਰਨਾ ਜੀ। ਦੂਜਾ ਅਨਇੰਪਲੋਇਮੈਂਟ ਹੈ। ਅਨਇੰਪਲੋਇਮੈਂਟ ਜਿਹੜੀ ਹੈਗੀ ਆ ਮੇਨ ਸਾਡੇ ਪੰਜਾਬ ਦੇ ਵਿੱਚ, ਹਾਲੇ ਤੱਕ ਖਤਮ ਨਹੀਂ ਹੋ ਸਕੀ। ਉਹ ਹੈ ਜੀ ਜਿਹੜੀ ਮੈਂ ਖਤਮ ਕਰਨਾ ਚਾਹੁੰਦਾ।
ਅੱਛਾ, ਕਾਂਗਰਸ ਦੇ ਨਾਲ ਤੁਸੀਂ ਕਿੰਨਾ ਸਮਾਂ ਰਹੇ, ਕੀ ਬੈਕਗ੍ਰਾਉਂਡ?
17 ਸਾਲ ਰਿਹਾ ਜੀ। ਮੈਂ ਐਨਐਸਯੂਆਈ ਤੋਂ ਸ਼ੁਰੂ ਕੀਤਾ ਸੀ ਕਾਂਗਰਸ ਦੇ ਵਿੱਚ ਤੇ ਲਾਸਟ ਮੈਂ ਮੀਤ ਪ੍ਰਧਾਨ ਰਿਹਾ, ਜ਼ਿਲ੍ਹਾ ਮੀਤ ਪ੍ਰਧਾਨ ਮੋਹਾਲੀ ਦਾ 2014 ਤੱਕ। ਉਸ ਤੋਂ ਬਾਅਦ ਫਿਰ ਮੈਂ ਕਾਂਗਰਸ ਤੋਂ ਦੂਰੀ ਬਣਾ ਲਈ ਸੀ ਜੀ ਆਪਦੀ।
ਫਾਈਟ ਕਿਵੇਂ ਦੇਖ ਰਹੇ ਹੋ ਜਿਹੜੇ ਕੈਂਡੀਡੇਟਸ ਨੇ? ਕਾਂਗਰਸ ਵੱਲੋਂ ਕਿਹਾ ਜਾ ਰਿਹਾ ਸ਼ਾਇਦ ਵਿਜੇਂਦਰ ਸਿੰਗਲਾ ਨੂੰ ਟਿਕਟ ਦਿੱਤੀ ਜਾ ਸਕਦੀ ਹੈ।
ਇਹ ਬੜਾ ਦੁਰਭਾਗਿਆ ਜੀ, ਜਦੋਂ ਤੁਸੀਂ ਲੋਕਲ, ਤੁਹਾਡੇ ਕੋਲ ਇੰਨੀਆਂ ਇੰਟਰਨੈਸ਼ਨਲ ਮਤਲਬ ਨੈਸ਼ਨਲ ਪਾਰਟੀਆਂ ਨੇ, ਖੇਤਰੀ ਪਾਰਟੀਆਂ, ਪਰ ਲੋਕਲ ਕੈਂਡੀਡੇਟ ਤੁਹਾਨੂੰ ਜੇ ਨਹੀਂ ਪੇਸ਼ ਕਰਦੇ, ਉਹ ਸਾਡੀ ਵੱਡੀ ਪ੍ਰੋਬਲਮ ਇਹੀ ਹੈ ਜੀ। ਮੁੱਦਿਆਂ ਦਾ ਹੱਲ ਇਸੇ ਕਰਕੇ ਨਹੀਂ ਹੁੰਦਾ। ਮੈਂ ਬੜੀ ਫਾਈਟ ਦਾ ਕੋਈ ਇਦਾਂ ਦੀ ਗੱਲ ਨਹੀਂ, ਜਦੋਂ ਬਾਹਰ ਦੇ ਕੈਂਡੀਡੇਟ ਨੇ ਸਾਰੇ ਤੇ ਮੈਂ ਲੋਕਲ ਹਾਂ ਜੀ। ਮੇਰੇ ਵਾਸਤੇ ਤਾਂ ਲੋਕਾਂ 'ਚ ਆਮ ਵਿਚਰਨਾ ਤੇ ਆਮ ਪਹੁੰਚਣਾ, ਨਾਲੇ ਸਾਰੇ ਪਰਿਵਾਰ ਨੇ ਜੀ, ਤੇ ਇਸ ਕਰਕੇ ਫਾਈਟ ਦੀ ਕੋਈ ਗੱਲ ਨਹੀਂ। ਅਸੀਂ ਆਪਣੀ ਗੱਲ ਲੋਕਾਂ 'ਚ ਰੱਖਾਂਗੇ, ਬਾਕੀ ਵਾਹਿਗੁਰੂ ਜੀ। ਸੇਮ ਮੁੱਦੇ ਨੇ ਆਪਣੇ, ਜਿਵੇਂ ਨਸ਼ੇ ਦਾ ਮੁੱਦੇ ਹੈਗੇ ਨੇ, ਮਾਈਨਿੰਗ ਦਾ ਮੁੱਦਾ ਹੈਗਾ ਜੀ, ਅਨਇੰਪਲੋਇਮੈਂਟ ਦਾ ਮੁੱਦਾ ਹੈ। ਸਾਰੇ ਕਹਿੰਦੇ ਅਸੀਂ ਕਰਾਂਗੇ ਸੋਲਵ, ਪਰ ਪਾਰਟੀ ਦੇ ਵਿੱਚ ਜਦੋਂ ਪਾਰਟੀ ਸਰਕਾਰ 'ਚ ਆਉਂਦੀ ਹੈ, ਉਹ ਸਾਰੇ ਚੀਜ਼ਾਂ ਭੁੱਲ ਜਾਂਦੇ ਨੇ। ਇੱਥੋਂ ਤੱਕ ਕਿ ਉਹ ਆਮ ਲੋਕਾਂ ਤੋਂ ਵੀ ਟੁੱਟ ਜਾਂਦੇ ਨੇ। ਨਾ ਤਾਂ ਆਮ ਲੋਕਾਂ ਦੇ ਵਿੱਚ ਜਾ ਕੇ ਕੋਈ ਗੱਲ ਕਰਦਾ, ਨਾ ਉਹਨਾਂ ਦੀ ਸਾਂਝ ਲੈਂਦਾ। ਆਪਾਂ ਬੇਸਿਕਲੀ ਇੰਡੀਪੈਂਡੈਂਟ ਕੈਂਡੀਡੇਟ ਦਾ ਇੱਕ ਫਰੀਡਮ ਹੈ, ਬੀਇੰਗ ਐ ਐਮਪੀ ਮੇਰੇ ਕੋਲ ਐਮਪੀ ਲੈਡ ਫੰਡ ਵੀ ਹੋਊਗਾ। ਮੈਂ ਲੋਕਾਂ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ, ਜਿਹੜੇ ਮੇਨ ਮੁੱਦੇ ਨੇ, ਅਨਇੰਪਲੋਇਮੈਂਟ ਹੈ, ਨਸ਼ੇ ਕਰ, ਜਿਹੜਾ ਨਸ਼ੇ ਦਾ ਕਲੰਕ ਪੰਜਾਬ 'ਚ ਲਾਇਆ ਹੋਇਆ, ਅੱਜ ਤੱਕ ਕੋਈ ਪਾਰਟੀ, ਜਿਹੜੀ ਮਰਜ਼ੀ ਪਾਰਟੀ ਸਰਕਾਰ 'ਚ ਆਉਂਦੀ ਹੈ, ਬਣਨ ਤੋਂ ਬਾਅਦ ਭੁੱਲ ਜਾਂਦੀ ਹੈ। ਉਸ ਚੀਜ਼ ਦਾ ਖਤਮ ਕਰਨਾ ਸਾਡਾ ਪਹਿਲਾ ਟੀਚਾ। ਦੂਜਾ ਅਨਇੰਪਲੋਇਮੈਂਟ ਜਿਹੜੀ ਸਾਡੇ ਹੈਗੀ ਆ, ਹੁਣ ਰੋਪੜ ਤੋਂ ਜਦੋਂ ਆਪਾਂ ਬਲਾਚੌਰ ਵੱਲ ਜਾਂਦੇ ਹਾਂ, ਕਾਠਗੜ੍ਹ ਵਾਲੇ ਪਾਸੇ ਇੰਡਸਟਰੀ ਸੀ ਜਿਹੜੀ ਅੱਜ ਬੰਦ ਹੋ ਗਈ, ਉਹਨੂੰ ਰਿਵਾਈਵ ਕਰਨਾ। ਨੂਰਪੁਰ ਬੇਦੀ ਵੱਲ ਫੋਰੈਸਟ ਇੰਡਸਟਰੀ, ਜਿਹੜਾ ਫੋਰੈਸਟ ਹੈ, ਉਹਨੂੰ ਐਨਵਾਇਰਮੈਂਟ ਨੂੰ ਸੇਵ ਕਰਕੇ ਉੱਤੇ ਵਾਈਲਡ ਲਾਈਫ ਸੈਂਚੁਰੀ ਕੁਝ ਖੋਲ੍ਹਣ ਦਾ। ਫਿਰ ਜਿਹੜਾ ਸਾਡੇ ਫਲੱਡ ਆਉਂਦੇ ਨੇ ਅਨੰਦਪੁਰ ਸਾਹਿਬ, ਉਹਦਾ ਹੁਣ ਤੱਕ ਬੈਟਰ ਕੋਈ ਅਸੀਂ ਉਹ ਸੋਲੂਸ਼ਨ ਨਹੀਂ ਕੱਢ ਸਕੇ, ਪਰ ਇੰਨੀ ਟੈਕਨੋਲੋਜੀਜ਼ ਹੈਗੀਆਂ ਕਿ ਜਿਹੜਾ ਫਲੱਡ ਆਉਂਦਾ, ਉਹਨੂੰ ਪਾਣੀ ਨੂੰ ਅਸੀਂ ਰੋਕ ਕੇ ਪਾਣੀ ਦੀ ਜਿਹੜੀ ਸਾਨੂੰ ਘਾਟ ਪੰਜਾਬ 'ਚ ਹੈਗੀ ਆ, ਉਹ ਵੀ ਪੂਰਤੀ ਕਰ ਸਕੀਏ।
ਤੁਹਾਡੇ ਨਾਨਕੇ ਦਾਦਕੇ ਸੰਤ ਨੇ, ਤੁਸੀਂ ਰਾਜਨੀਤੀ ਵੱਲ ਕਿੱਧਰ ਤੁਰ ਪਏ?
ਭਾਜੀ, ਜਦੋਂ ਕਹਿਣ ਦਾ ਮਤਲਬ ਜੀ, ਜਦੋਂ ਕੋਈ ਚੰਗੇ ਬੰਦੇ, ਚਾਹੇ ਸਾਡੇ ਜੇ ਸੰਤ ਨੇ ਤਾਂ ਮਤਲਬ ਚੰਗੇ ਸੀਗੇ, ਤੇ ਚੰਗੇ ਬੰਦੇ ਰਾਜਨੀਤੀ ਚ ਆਉਣਗੇ ਤਾਂ ਚੰਗੇ ਖਿਆਲਾਤ ਵੀ ਹੋਣਗੇ ਤੇ ਰਾਜਨੀਤੀ 'ਚ ਵੀ ਚੰਗੇ ਇਹ ਮੁੱਦਿਆਂ ਤੇ ਚੰਗਾ ਕੰਮ ਹੋਏਗਾ ਜੀ, ਇਸ ਕਰਕੇ ਆਇਆ।
ਸ਼੍ਰੋਮਣੀ ਅਕਾਲੀ ਦਲ ਨੇ ਸਰਪ੍ਰਸਤ ਬਣਾਇਆ ਸੀ ਬਾਬਾ ਅਜੀਤ ਸਿੰਘ ਜੀ ਨੂੰ।
ਹਾਂਜੀ।
ਤੁਸੀਂ ਵੀ ਫਿਰ ਅਕਾਲੀ ਦਲ ਵੱਲ ਕਦੀ ਜਾਣ ਦੀ ਸੋਚੀ?
ਨਹੀਂ ਜੀ, ਮੈਂ ਇੰਡੀਪੈਂਡੈਂਟ ਲੜਨਾ ਚਾਹੁੰਦਾ ਸੀ ਕਿਉਂਕਿ ਮੈਂ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਜੀ। ਜਿਹੜੇ ਮੁੱਦਿਆਂ ਦੀ ਰਾਜਨੀਤੀ ਆ, ਅੱਜ ਦੀ ਡੇਟ 'ਚ ਕੋਈ ਸਿੱਖ ਦੇ ਨਾਮ ਤੇ ਵੋਟਾਂ ਲੈਂਦਾ, ਕੋਈ ਹਿੰਦੂਆਂ ਦੇ ਨਾਂ ਤੇ ਵੋਟਾਂ ਲੈਂਦਾ, ਪਰ ਜਿਹੜੇ ਬੇਸਿਕ ਮੁੱਦੇ ਨੇ ਸਾਡੇ ਰੋਜ਼ ਦੇ, ਚਾਹੇ ਅਨਇੰਪਲੋਇਮੈਂਟ ਹੈ ਸਾਡਾ, ਬੇਰੁਜ਼ਗਾਰੀ ਦੇ ਨਾਲ ਨਸ਼ਿਆਂ ਦਾ ਹੋ ਗਿਆ ਜੀ, ਉਦੋਂ ਬਾਅਦ ਪਾਣੀਆਂ ਦਾ ਮੁੱਦਾ ਆ, ਫਿਰ ਸਾਡਾ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਰਾਜਸਥਾਨ ਚੱਲ ਜਾਓ ਜਾਂ ਹਿਮਾਚਲ ਚੱਲ ਜਾਓ, ਉੱਥੇ ਤੁਸੀਂ ਆਪਣੀ ਲੈਂਡ ਨਹੀਂ ਲੈ ਸਕਦੇ, ਪੰਜਾਬ ਦੀ ਲੈਂਡ ਕੋਈ ਵੀ ਲੈ ਸਕਦਾ। ਉਸ ਚੀਜ਼ ਦੇ ਵਿੱਚ ਵੀ ਹੁਣ ਸਾਨੂੰ ਪਰਪੱਕ ਹੋਣਾ ਪੈਣਾ ਕਿ ਜਿਹੜੀ ਪੰਜਾਬ ਦੀ ਲੈਂਡ ਉਹ ਪੰਜਾਬੀਆਂ ਕੋਲ ਰਵੇ। ਹੋਏ ਸਨ ਤੇ ਮਾਤਾ ਜੀ ਹਾਊਸਵਾਈਫ ਨੇ। ਵੈਸੇ ਸਾਡਾ ਪਰਿਵਾਰ ਸੰਤ ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲਿਆਂ ਦੀ ਕਿਰਪਾ ਦੇ ਨਾਲ ਹੀ ਹੁਣ ਤੱਕ ਸਾਰੇ ਕਾਰੋਬਾਰ ਕਰਦੇ ਰਹੇ। ਅਸੀਂ ਇਹ ਵੀ ਜਿਹੜਾ ਹੀ ਅਰਦਾਸ ਕਰਨ ਤੋਂ ਬਾਅਦ ਹੀ ਸ਼ੁਰੂ ਅੱਜ ਕੀਤਾ ਹੈ। ਬਾਕੀ ਤੁਸੀਂ ਦੱਸੋ ਜੀ, ਜੇ ਤੁਹਾਡੇ ਆਨਸਰ ਕੁਐਸਚਨ ਹੈਗੇ ਨੇ, ਤਿਆਰ ਹਾਂ ਅਸੀਂ। ਕੌਣ ਜੀ?
ਸ਼੍ਰੀ ਅਨੰਦਪੁਰ ਸਾਹਿਬ ਦਾ ਐਮਪੀ ਕੈਂਡੀਡੇਟ।
ਜਦੋਂ ਕੋਈ ਕੰਮ ਨਹੀਂ ਕਰਦਾ ਜੀ, ਉਹਨੂੰ ਹੁੰਦਾ ਕਿ ਮੈਂ ਹੁਣ ਕਿਵੇਂ ਲੋਕਾਂ ਨੂੰ ਮੂੰਹ ਦਿਖਾਵਾਂਗਾ ਜੀ, ਤੇ ਉਸ ਤੋਂ ਬਾਅਦ ਫਿਰ ਉਹ ਸੀਟ ਖਾਲੀ ਚੇਂਜ ਕਰਨ ਦਾ ਸਭ ਤੋਂ ਪਹਿਲਾਂ ਤਾਂ ਉਹਨਾਂ ਤੋਂ ਵਿਕਲਪ ਹੁੰਦਾ। ਪਰ ਪਹਿਲੀ ਗੱਲ ਤਾਂ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਜਦੋਂ ਐਮਪੀ ਹੋਵੇ ਜਾਂ ਐਮਐਲਏ ਹੋਵੇ, ਜੇ ਕੋਈ ਲੋਕਲ ਮੌਜੂਦਾ, ਜਿਵੇਂ ਮੇਰੇ ਨਾਨਕੇ ਦਾਦਕੇ ਸਾਰੇ ਇਸੇ ਏਰੀਏ 'ਚ ਨੇ ਜੀ, ਰੋਪੜ ਤੋਂ ਲੈ ਆਪਣਾ ਮੋਹਾਲੀ ਤੋਂ ਲੈ ਕੇ ਨਵਾਂ ਸ਼ਹਿਰ ਬੰਗਿਆਂ ਤੱਕ ਮੇਰੀ ਮਾਸੀ ਮਾਸੜ ਸਾਰੇ ਉਸੇ ਇਲਾਕੇ 'ਚ ਨੇ। ਬੰਦਾ ਵੀ ਲੋਕਲ ਹੋਣਾ ਚਾਹੀਦਾ ਤਾਂ ਕਿ ਲੋਕਲ ਮੁੱਦਿਆਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਕੇ ਉਹਨਾਂ ਦੇ ਆਪ ਦੇ ਜਿਹੜੇ ਮੁਸ਼ਕਲਾਂ ਹੱਲ ਕਰ ਸਕੀਏ, ਨਾਲੇ ਜਵਾਬਦੇਹੀ ਵੀ ਸੌਖੀ ਹੋ ਜਾਂਦੀ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਇਹ ਤਾਂ ਭੱਜ ਗਿਆ ਵੀ ਇਹਨੇ ਕੋਈ ਕੰਮ ਨਹੀਂ ਕੀਤਾ। ਚੰਦੂਮਾਜਰਾ ਦਾ ਵਾਪਸ ਆਇਆ, it means ਉਹਨੇ ਕੀਤੇ ਕੰਮ।
ਉਹਨਾਂ ਦਾ ਲੋਕਾਂ ਦੇ ਉਹ ਲੋਕੀ ਜਵਾਬ ਦੇਣਗੇ ਜੀ ਹੁਣ ਵੋਟਾਂ ਪਾ ਕੇ।
ਨਹੀਂ, ਉਮੀਦਵਾਰ ਦਾ ਆਪਣਾ ਵੀ ਤਾਂ ਹੁੰਦਾ, ਉਹ ਕੀ ਮੂੰਹ ਲੈ ਕੇ ਜਾਏਗਾ? ਅਗਲੇ ਨੇ ਪਹਿਲਾਂ ਨੁਮਾਇੰਦਗੀ ਕੀਤੀ ਹੈ 14 ਤੋਂ 19 ਤੱਕ।
ਨਹੀਂ, ਚੰਦੂਮਾਜਰਾ ਸਾਹਿਬ ਲਾਸਟ 5 ਇਅਰਸ ਨਹੀਂ ਸੀਗੇ ਜੀ, ਜਿਹੜੇ ਉਹਨਾਂ ਨੇ ਕੀਤਾ ਸੀ ਹੁਣ ਉਹ ਚੰਦੂਮਾਜਰਾ ਸਾਹਿਬ ਦਾ ਜਵਾਬ ਚੰਦੂਮਾਜਰਾ ਸਾਹਿਬ ਦੇ ਸਕਦੇ ਨੇ ਜੀ, ਮੈਂ ਕਿਵੇਂ ਦੇ ਸਕਦਾ?
ਉਸ ਤੋਂ ਪਹਿਲਾਂ ਤਾਂ ਰਹੇ ਨਾ। ਤੁਸੀਂ ਵੋਟਰ ਹੋ ਉੱਥੇ ਦੇ, ਤੁਸੀਂ ਰਹਿ ਰਹੇ ਹੋ, ਤੁਸੀਂ ਕਾਂਗਰਸ 'ਚ ਰਹੇ ਹੋ, ਤੁਹਾਨੂੰ ਪਤਾ ਹੈਗਾ ਚੰਦੂਮਾਜਰਾ ਨੇ ਕੀ ਕੀਤਾ ਤੁਹਾਡੇ ਹਲਕੇ 'ਚ।
ਕੰਮ ਕੀਤਾ ਕਿ ਨਹੀਂ ਕੀਤਾ ਉਹਨਾਂ ਨੇ?
ਸਾਡੇ ਹਿਸਾਬ ਨਾਲ ਜੀ ਜਿਹੜੇ ਮੁੱਦੇ ਪਹਿਲਾਂ ਸੀ ਅਕਾਲੀ ਦਲ ਵੇਲੇ, ਕਾਂਗਰਸ ਵੇਲੇ ਤੇ ਆਪ ਵੇਲੇ, ਉਹ ਅੱਜ ਵੀ ਖੜੇ ਨੇ। ਨਸ਼ਿਆਂ ਦਾ ਮੁੱਦਾ ਵੀ ਖੜਾ ਹੈ ਜੀ, ਹੜ੍ਹਾਂ ਦਾ ਮੁੱਦਾ ਵੀ ਖੜਾ, ਅਨਇੰਪਲੋਇਮੈਂਟ ਦਾ ਮੁੱਦਾ ਵੀ ਖੜਾ ਆ, ਕਿਸਾਨਾਂ ਦਾ ਸਭ ਤੋਂ ਵੱਡਾ ਮੁੱਦਾ, ਅੱਜ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦਾ ਮੁੱਦਾ ਅੱਜ ਵੀ ਉੱਥੇ ਹੀ ਖੜਾ ਹੈ। 15 ਸਾਲ ਜੇ ਤੁਸੀਂ ਕੀਤਾ ਕੁਛ ਵੀ ਨਹੀਂ ਹੈ।
ਇਹ ਸਟੇਟ ਇਸ਼ੂ ਕਹਿ ਲਓ ਜਾਂ ਤੁਸੀਂ ਨੈਸ਼ਨਲ ਇਸ਼ੂ ਕਹਿ ਲਓ, ਤੁਸੀਂ ਆਪਣੇ ਹਲਕੇ ਦੇ ਵਿਕਾਸ ਦੀ ਗੱਲ ਕਰੋ, ਇਹਨਾਂ ਨੇ ਕੰਮ ਕੀਤੇ ਆ?
ਹਾਂਜੀ,
ਤੁਸੀਂ ਐਮਪੀ ਤੋਂ ਲੋਕਾਂ ਨੇ ਇਹ ਨਹੀਂ ਪੁੱਛਣਾ ਵੀ ਉਹ ਵੱਡੇ ਮਸਲੇ ਨੇ ਵੀ ਤੁਸੀਂ ਲੋਕ ਸਭਾ ਹਲਕੇ 'ਚ ਕੀ ਹੋਇਆ ਤੁਹਾਡੇ, ਇਸ ਚੀਜ਼ ਦਾ ਜਵਾਬ ਦਿਓ।
ਮੈਨੂੰ ਤਾਂ ਲੱਗਦਾ ਨਹੀਂ ਜੀ। ਨਹੀਂ। ਹੂੰ ਨਹੀਂ, ਜੇ ਕੀਤੇ ਹੁੰਦੇ ਤਾਂ ਲਾਸਟ ਟਾਈਮ ਜਿੱਤੇ ਜਾਂਦੇ ਜੀ, ਮਨੀਸ਼ ਤਿਵਾਰੀ ਕਿਉਂ ਆਉਂਦੇ ਫਿਰ?
ਤਾਂ ਉਸ ਤੋਂ ਪਹਿਲਾਂ ਵੀ ਤਾਂ ਜਿੱਤੇ ਹੀ ਸੀ।
ਨਹੀਂ, ਉਸ ਤੋਂ ਬਾਅਦ ਜਦੋਂ ਹਾਰੇ ਸੀ, ਜਦੋਂ ਕੰਮ ਕੀਤੇ ਹੁੰਦੇ ਤਾਂ ਉਸ ਤੋਂ ਨੈਕਸਟ ਫਿਰ ਨੈਕਸਟ ਟਾਈਮ ਕਿਉਂ ਹਾਰਦੇ ਜੀ ਉਹ?
ਜਦੋਂ ਪਬਲਿਕ ਰੈਲੀ 'ਚ ਕਿਸੇ ਜਨਤਕ ਪ੍ਰੋਗਰਾਮ 'ਚ,
ਭਾਜੀ, ਤੁਸੀਂ ਪਾਰਟੀ ਦੀ ਰੈਲੀਆਂ ਦੀ ਗੱਲ ਕਰ ਰਹੇ ਹੋ, ਮੈਂ ਪਾਰਟੀ ਦੀ ਰੈਲੀ ਨਹੀਂ, ਪਬਲਿਕ ਰੈਲੀ ਦੇ ਵਿੱਚ ਭਾਜੀ ਜਿਹੜੇ ਕਿਸਾਨਾਂ ਦੇ ਮੁੱਦੇ ਨੇ ਜਾਂ ਕੋਈ ਮੁੱਦੇ ਸਾਰੇ।
ਮੈਂ ਪਾਰਟੀ ਨਹੀਂ, ਜਨਤਕ ਪਬਲਿਕ ਉਹਦੇ 'ਚ ਕਹਿ ਰਿਹਾ।